ਕੱਲ ਜਿਹੜਾ ਇੱਥੇ ਸੁਖਚੈਨ ਸਿੰਘ ਐਨਆਰਆਈ ਤੇ ਇੱਕ ਹਮਲਾ ਹੋਇਆ ਸੀ ਉਸ ਉਹਨਾਂ ਦੇ ਹਮਲਾਵਰ ਤੇ ਇਸ ਕੇਸ ਨੂੰ ਟ੍ਰੇਸ ਕਰਨ ਲਈ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਦੇ ਫੌਰੀ ਐਕਸ਼ਨ ਕਰਕੇ ਉਹਨਾਂ ਦੀ ਹਦਾਇਤਾਂ ਮੁਤਾਬਕ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਹਦਾਇਤ ਹੋਈ ਸੀ ਜਿਹਦੇ ਤਹਿਤ ਸ਼੍ਰੀ ਢੋਕੇ ਸਾਹਿਬ ਸਪੈਸ਼ਲ ਡੀਜੀ ਸਾਹਿਬ ਇੱਥੇ ਕੱਲ ਵਿਜ਼ਿਟ ਕੀਤੇ ਸੀ ਕਮਿਸ਼ਨਰੇਟ ਅੰਮ੍ਰਿਤਸਰ ਅਤੇ ਉਹਨਾਂ ਦੇ ਇਨਰਨਲ ਸਕਿਉਰਿਟੀ ਦੀਆਂ ਜਾਂ ਟੀਮਾਂ ਨੇ ਉਹਨਾਂ ਨੇ ਰਲ ਕੇ ਇਸ ਕੇਸ ਦੀ ਤਹਿ ਤੱਕ ਪਹੁੰਚਦੇ ਹੁਆ ਪਹਿਲੇ 7 ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਏਰੀਆ ਸੁਖਾ ਸੁਖਾ ਗਰਨੇਡ ਜ਼ਿਲ੍ਹਾ ਕਪੂਰਥਲਾ ਗੁਰਕੀਰਤ ਸਿੰਘ ਏਰੀਆ ਗੁਰੀ ਇਹ ਜਲੰਧਰ ਬਰੇਟਾ ਪਿੰਡ ਦਾ ਹੈਗੇ ਆ ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡਾਟਰਨ ਲਾ ਜਿਹਦੀ ਡੈਥ ਹੋ ਗਈ ਸੀ ਉਹ ਪਰਿਵਾਰ ਵੀ ਯੂਐਸਏ 'ਚ ਰਹਿੰਦੇ ਆ ਉਹਨਾਂ ਦੇ ਉਹਨਾਂ ਨੇ ਯੂਐਸਏ ਤੋਂ ਹੀ ਇਹ ਉਸ ਵਿਅਕਤੀਆਂ ਨੂੰ ਅਰੇਂਜ ਕਰਕੇ ਇਹਨਾਂ ਨੂੰ ਪੇਮੈਂਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਉਂਡ ਅਪ ਕਰ ਲਏ ਨੇ ਜਿੰਨਾ ਚ ਦੋ ਬੰਦੇ ਉਹ ਨੇ ਜਿੰਨਾ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ ਉਹ ਬੰਦਿਆਂ ਦੇ ਨੌ ਹਨ ਜਗਜੀਤ ਏਲੀਅਸ ਜੱਗੂ ਪੁੱਤਰ ਅਮਰੀਕ ਸਿੰਘ ਸਦਰਦਰਨਦਰਨ ਇੱਕ ਚਮਕੌਰ ਸਿੰਘ ਏਲੀਅਸ ਛੋਟੂ ਇਹ ਵੀ ਸਦਰਦਰਨਦਰਨ ਦਾ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਉਥੋਂ ਇਹਨਾਂ ਬੰਦਿਆਂ ਨੇ ਇਹਦੀ ਸਹਾਇਤਾ ਕੀਤੀ ਸੀ ਤੇ ਇਸੇ ਤਰ੍ਹਾਂ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਅਤੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਅਮਸਰ ਦਾ ਹੋਟਲ ਦਿਗੰਬਰ ਅਤਰੀ ਜਿਹੜਾ ਕਿ ਹੋਟਲ ਦਾ ਮਾਲਕ ਹੈਗੇ ਆ ਏਵੇਂ ਅਭੀ ਲਾਖਸ਼ ਭਾਸਕਰ ਜਿਹੜਾ ਕਿ ਉੱਥੇ ਮੈਨੇਜਰ ਆ ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਆ ਇਹਨਾਂ ਨੂੰ 22 ਤੇ 23 ਤਰੀਕ ਨੂੰ ਇਹਨਾਂ ਨੂੰ ਬਿਨਾ ਕਿਸੇ ਆਈਡੀ ਬਿਨਾ ਕਿਸੇ ਇਹਨਾਂ ਦੀ ਕੋਈ ਆਇਡੈਂਟੀ ਤੋਂ ਇਹਨਾਂ ਨੇ ਰੱਖਿਆ ਅਤੇ ਕ੍ਰਾਈਮ ਕਰਨ ਤੋਂ ਬਾਅਦ ਫੇਰ ਇਹ ਵਿਅਕਤੀ ਉੱਥੇ ਆਏ ਨੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਜਦੋਂ ਕ੍ਰਾਈਮ ਹੋ ਗਿਆ ਇਹਨਾਂ ਦੀ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇੱਥੇ ਕੁਝ 트ਾਂਜੈਕਸ਼ਨਾਂ ਜਿਹੜੀਆਂ ਉਹ ਰੀਸੀਵ ਹੋਈਆਂ ਉਹ ਵੀ ਪੁਲਿਸ ਨੇ ਤੈਅ ਕਰਕੇ ਉਹਨਾਂ ਦੇ ਸਿੱਟੀ ਤੱਕ ਪਹੁੰਚ ਗਿਆ ਵੀ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ ਕ੍ਰਾਈਮ ਕਰਨ ਵਾਲੇ ਇਹ ਸੁਖਚੈਨ ਦੇ ਜਿਹੜੇ ਪਹਿਲੇ ਇਨ-ਲॉज ਨੇ ਜਿਹੜੇ ਕਿ ਅਮੈਰਿਕਾ ਅਮਰੀਕਾ 'ਚ ਵੱਸਦੇ ਨੇ ਇਹ ਉਹਨਾਂ ਦੀਆਂ ਡਾਇਰੈਕਸ਼ਨਾਂ ਤੇ ਉਹਨਾਂ ਦੇ ਕਹਿਣ ਮੁਤਾਬਕ ਤੇ ਉਹਨਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਇਹ ਕਰਵਾਇਆ ਗਿਆ ਇਸ ਤਰ੍ਹਾਂ ਇਹ ਦੋ ਐਨਆਰਆਈ ਪਰਿਵਾਰ ਨੇ ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪਸੀ ਪਰਿਵਾਰਕ ਰੰਜਿਸ ਦੇ ਤਹਿਤ ਜਦੋਂ ਉਹ ਇੰਡੀਆ ਆਇਆ ਇਥੋਂ ਦੇ ਬੰਦੇ ਹੈਰ ਕਰਕੇ ਇਹ ਕ੍ਰਾਈਮ ਨੂੰ ਇੰਜਾਮ ਦਿੱਤਾ ਅਸੀਂ ਪੰਜ ਬੰਦੇ ਆ ਜਿਹੜੇ ਇਹਨਾਂ ਦੇ ਜਿਹੜੇ ਤੁਹਾਨੂੰ ਦੱਸੇ ਆ ਇਹ ਪੰਜੇ ਅਰੈਸਟ ਕਰ ਲਿਆ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ ਯੂਐਸਏ ਚ ਆ ਜਿਹੜੇ ਦੋ ਹਮਲਾਵਰ ਆ ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਉਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਤੇ ਹੋਰ ਜਿਹੜੇ ਯੂਨਿਟਸ ਆ ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਸਾਨੂੰ ਉਮੀਦ ਆ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਕੇ ਸਿੱਖਾਂ ਦੇ ਅੰਦਰ ਦੇਵਾਂਗੇ ਇਹ ਸਰ ਯੂਐਸਏ ਤੋਂ ਫੰਡਿੰਗ ਹੋ ਗਈ ਹੈ ਹਾਂਜੀ ਯੂਐਸਏ ਤੋਂ ਫੰਡਿੰਗ ਹੋਈ ਕਿੱਨੇ ਦੀ ਫੰਡਿੰਗ ਹੋਈ ਸਰ ਕਿਨੇ ਪਰਸਪੈਕਟਿਵ ਉਹ ਟੋਟਲ ਟੋਟਲ ਡਿਟੇਲਸ ਅਸੀਂ ਵਰਕਆਊਟ ਕਰ ਰਹੇ ਹਾਂ ਸਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ ਕੁਝ ਉਹਦੇ ਡਿਟੇਲ ਕਢਾ ਰਹੇ ਹਾਂ ਜਿਹੜੀ ਇਨੀਸ਼ੀਅਲ ਐਂਟਰੀ ਕਰਾਇਮ ਕਰਨ ਤੋਂ ਬਾਅਦ ਸੀ ਉਹ 25000 ਰੁਪਏ ਦੀ ਇੱਕ ਐਂਟਰੀ ਸੀ ਸਰ ਪਹਿਲਾਂ ਰੈਕੀ ਕੀਤੀ ਗਈ ਸੀ ਚੈੱਕ ਦੀ ਬਿਲਕੁਲ ਜੇ ਮੈਂ ਛੇਵੇਂ ਨਹੀਂ ਜਾਂਦਾ ਉਹ ਉਹ ਸਾਰਾ ਹੈਗਾਗਾ ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂ ਤਾਂ ਚੰਗੀ ਗੱਲ ਆ ਤੋ ਹੋ ਗਿਆ ਸਾਡਾ ਸਾਡਾ ਜਿਹੜਾ ਆਪਰੇਸ਼ਨ ਆ ਉਸ ਵਿਅਕਤੀਆਂ ਨੂੰ ਫੜਨ ਦਾ ਉਹ ਅੰਡਰਵੇਜ ਆ ਲਿਆਗਾ ਤਾਂ ਕਿ ਉਹਦੇ ਜ ਕੋਈ ਵਿਗੜ ਨਾ ਪਵੇ ਅਲਟੀਮੇਟਲੀ ਜਿਹੜਾ ਇਹਦਾ ਮੋਟਿਵ ਹੈ ਇਹ ਕ੍ਰਾਈਮ ਕਰਨ ਵਾਲੇ ਹਨ ਕ੍ਰਾਈਮ ਕਰਾਉਣ ਵਾਲੇ ਹਨ ਇਹ ਪੂਰੇ ਟ੍ਰੇਸ ਹੋ ਗਏ ਨੇ ਇਹਦੇ ਚ ਕਿਸੇ ਨੂੰ ਕੋਈ ਡਿਫਰੈਂਟ ਤੌਰ ਤੇ ਜਿਸ ਤਰ੍ਹਾਂ ਦੀ ਹਾਈਪ ਕਰੀਏ ਕੀਤੀ ਜਾ ਰਹੀ ਸੀ ਵੀ ਐਨ ਆਰ ਆਈ ਤੇ ਕੋਈ ਅਟੈਕ ਹੋ ਗਿਆ ਇਹ ਦੋਨੇ ਹੀ ਪਰਿਵਾਰ ਐਨ ਆਰ ਆਈ ਨੇ ਇੱਕ ਐਨ ਆਰ ਆਈ ਪਰਿਵਾਰ ਨੇ ਦੂਸਰੇ ਐਨ ਆਰ ਆਈ ਪਰਿਵਾਰ ਨੂੰ ਆਪਸੀ ਰੰਜਿਸ਼ਵਾਜ ਹੋਣ ਕਰਕੇ ਉਹਤੇ ਅਟੈਕ ਕਰਵਾਇਆ ਇਸ ਬੰਦੇ ਨੇ ਜਿਹੜੀ ਸਾਰੀ ਸਾਜ਼ਿਸ਼ ਰਚੀ ਮੈਂ ਕਰ ਬੈਠੇ ਅਮਰੀਕਾ ਚ ਐਸਪੀ ਐਸਪੀ ਸਿੰਘ ਜਿਹੜਾ ਇਹਨਾਂ ਦਾ ਜਿਹੜੀ ਪਹਿਲੀ ਇਹਦੀ ਵਾਈਫ ਸੀ ਜਿਹਦੀ ਡੈਥ ਹੋ ਗਈ ਸੀ ਉਹ ਉਹਦਾ ਬ੍ਰਦਰ ਇਨ ਲਾ ਸੁਖਚੈਨ ਦਾ ਪ੍ਰਾਣਾ ਬ੍ਰਦਰ ਇਨ ਲਾ ਕਹਿ ਸਕਦੇ ਆ ਸੁਖਚੈਨ ਦਾ ਇੱਕ ਸਾਧੂ ਆ ਉਹ ਦੋ ਉਹ ਦੋਨਾਂ ਨੇ ਰਲ ਕੇ ਆਪਣੇ ਇੱਕ ਮਿੱਤਰ ਲਬਦੀ ਬਰਾਹੀ ਜਿਹੜੇ ਕਿ ਉਹਨਾਂ ਦੇ ਨਾਲ ਹੀ ਇਕੱਠੇ ਉਥੇ ਸੇਮ ਇਕੱਠੇ ਰਹਿੰਦੇ ਨੇ ਉਹਨਾਂ ਰਾਹੀਂ ਜਿਹੜੇ ਇਹਨਾਂ ਨੂੰ ਪੈਸੇ ਟਰਾਂਸਫਰ ਹੋਏ ਨੇ ਉਹਨਾਂ ਦੇ ਆਬਜ ਲਿੰਕ ਸਟੈਬਲਿਸ਼ ਹੋ ਗਏ ਨੇ ਪੈਸੇ ਉਹਨਾਂ ਵੱਲੋਂ ਮੁੱਲ ਜਮਾ ਨੂੰ ਇਹਨਾਂ ਤੱਕ ਪਹੁੰਚਣੇ ਸਟੈਬਲਿਸ਼ ਹੋ ਗਏ ਨੇ ਇਹ ਤੋਂ ਪਹਿਲਾਂ ਪੈਸੇ ਕਿੰਨੇ ਦਿੱਤੇ ਗਏ ਨੇ ਬਾਅਦ ਛੋਰ ਕਿੰਨੇ ਪੈਸੇ ਦੇਣੇ ਸੀ ਥੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਉਹ ਅਸੀਂ ਤੈਅ ਕਰਕੇ ਕੱਢ ਲਵਾਂਗੇ ਸੁਖਚੈਨ ਦੇ ਪਹਿਲੇ ਪਰਿਵਾਰ ਦੇ ਵਿੱਚੋਂ ਕਿੰਨੇ ਲੋਕ ਰੈਸਟ ਜਿਹੜੇ ਇੰਡੀਆ ਦੇ ਸੁਖਚੈਨ ਦੇ ਪਹਿਲੇ ਪਰਿਵਾਰ ਚੋਂ ਜਿਹੜਾ ਇਹਦਾ ਫਾਦਰ ਨਾਮ ਆ ਉਹ ਰੈਸਟ ਹੋ ਗਿਆ ਜਿਹੜੇ ਇਸ ਪਰਿਵਾਰ ਨੇ ਪੰਜ ਬੰਦੇ ਐਫ ਆਈ ਆ ਤੇ ਲਿਖਾਈ ਸੀ ਜਿਨ੍ਹਾਂ ਚ ਸੁਖਚੈਨ ਦੀ ਪਹਿਲੀ ਵਾਈਫ ਜਿਹੜੀ ਉਹਦੇ ਉਹਦੇ ਮਦਰ ਫਾਦਰ ਉਹਦੀ ਸਿਸਟਰ ਉਹਦਾ ਜੀਜਾ ਤੇ ਉਹਦਾ ਭਰਾ ਤਿੰਨ ਬੰਦੇ ਬਾਹਰ ਨੇ ਦੋ ਬੰਦੇ ਇੱਥੇ ਨੇ ਜਿਹਦੇ ਜੋ ਉਹਦੀ ਫਾਦਰ ਨੂੰ ਅਰੈਸਟ ਕਰ ਲਿਆ ਤੇ ਬਾਕੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰ ਇੱਥੇ ਕੌਣ ਹੋ ਜਾਗਾ ਜੀ ਇਥੇ ਉਹਦੀ ਮਦਰ ਹੈਗੀ ਆ ਉਹਦੀ ਮਦਰ ਆ ਉਹ ਅਸੀਂ ਦੇਖ ਰਹੇ ਹਾਂ ਇਨਵੈਸਟੀਗੇਸ਼ਨ ਦੌਰਾਨ ਜੀਦੂ ਵੀ ਇਹ ਨੌਲੇਜ ਹੋਈ ਜਿਹਦੀ ਵੀ ਇਹ ਕਨਾਈਸ ਦੇ ਨਾਲ ਜਿਹਦੀ ਵੀ ਕਨਸਪੀਰੇਸੀ ਦੇ ਨਾਲ ਸਾਜ਼ਿਸ਼ ਤੇ ਤੇ ਜਿਹੜਾ ਵੀ ਇਸ ਕ੍ਰਾਈਮ ਸ਼ਾਮਿਲ ਹੋਇਆ ਅਸੀਂ ਸਾਰਿਆਂ ਨੂੰ ਫੜ ਕੇ ਸੀਖਾਂ ਦੇ ਅੰਦਰ ਦੇਣ ਲਈ ਵਚਨਬੱਧ ਆਂ ਇਸ ਤਰ੍ਹਾਂ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਡੀ ਸਾਰੀ ਯੂਨਿਟਸ ਦੀ ਸਪੈਸ਼ਲ ਡੀਜੀ ਇੰਟਰਨਲ ਸਕਿਉਰਿਟੀ ਦੀ ਮਦਦ ਦੇ ਨਾਲ ਸਾਰਿਆਂ ਨੇ ਤਾਲਮੇ ਨਾਲ ਆਫਸਰ ਨਾਲ ਇਸ ਨੂੰ 24 ਘੰਟੇ ਤੋਂ ਵੀ ਪਹਿਲਾਂ ਟ੍ਰੇਸ ਕਰ ਲਿਆ ਤੇ 7 ਘੰਟਿਆਂ ਦੇ ਵਿੱਚ ਉਹ ਵਿਅਕਤੀ ਆ ਜਿਹੜੇ ਕਿ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ ਕਿਸੇ ਹੋਰ ਜ਼ਿਲ੍ਹੇ ਦੇ ਸੀਗੇ ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ ਇੱਕ ਵਿਅਕਤੀ ਦੇ ਖਿਲਾਫ 10 ਪਰਚੇ ਆ ਲੜਾਈਆਂ ਝਗੜਿਆਂ ਦੇ ਆ ਐਨਡੀਪੀਐਸ ਪਰਚੇ ਆਗੇ ਆ ਤੇ ਇਸੇ ਤਰ੍ਹਾਂ ਦੂਸਰਾ ਵਿਅਕਤੀ ਆ ਉਹਦੇ ਪੰਜ ਛੇ ਪਰਚੇ ਦਰਜ ਆ ਇਹ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ ਉਹ ਵੀ ਅਸੀਂ ਖੋਖ ਕਰਕੇ ਇਹਨਾਂ ਨੂੰ ਤੈ ਤੱਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਜਲਦੀ ਫੜ ਲਾਂਗੇ ਥੈਂਕ ਯੂ ਕੋਲਰ ਸਾਈਡ ਨੂੰ ਵੀ ਪ੍ਰੋਵਾਈਡ ਕਰਵਾ ਗਿਆ ਹਾਂ ਹਾਂਜੀ ਮੋਟਰਸਾਈਕਲ ਆ ਉਹ ਸਾਰੀਆਂ ਚੀਜ਼ਾਂ ਆਡੈਂਟੀਫਾਈ ਹੋ ਗਈਆਂ ਅਸੀਂ ਸ਼ਾਰਟਲੀ ਉਮੀਦ ਆ ਜਿੰਨਾ ਛੇਦੀ ਹੋਇਆ ਅਸੀਂ ਇਹਨਾਂ ਨੂੰ ਫੜ ਕੇ ਉਮੀਦ ਆ ਜਿੰਨਾ ਛੇਦੀ ਹੋਇਆ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦਿਨ ਚ ਕੰਮ ਜਾ ਬਣੇਗਾ